ਘਰੋਂ ਭੱਜਿਆ ਇੱਕ ਪ੍ਰੇਮੀ ਜੋੜਾ, ਮੌਲਵੀ ਨੇ ਆਟੋ ਦੇ ਵਿੱਚ ਹੀ ਉਹਨਾਂ ਦਾ ਕਰਵਾ ਦਿੱਤਾ ਵਿਆਹ। ਹਾਈ ਕੋਰਟ ਇਸ ਗੱਲ ਦੀ ਜਾਂਚ ਕਰੇਗੀ ਕਿ ਇਹ ਵਿਆਹ ਕਰਵਾਉਣ ਵਾਲੇ ਮੌਲਵੀ ਜਾਂ ਕਾਜੀ ਨੂੰ ਇਸਲਾਮੀ ਰੀਤੀ ਰਿਵਾਜਾਂ ਦੇ ਅਨੁਸਾਰ ਅਜਿਹਾ ਕਰਨ ਦਾ ਅਧਿਕਾਰ ਹੈਗਾ ਜਾਂ ਨਹੀਂ। ਇਸ ਤੋਂ ਇਲਾਵਾ ਅਦਾਲਤ ਮੁਹੰਮਦ ਬਿਨ ਸਲੇਮ ਨਾਮ ਦੇ ਵਕੀਲ ਦੀ ਵੀ ਜਾਂਚ ਕਰੇਗੀ, ਜੋ ਇਸ ਮਾਮਲੇ ਦੇ ਵਿੱਚ ਸ਼ਾਮਲ ਸੀ। ਅਦਾਲਤ ਨੇ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਜਾਂਚ ਤੇ ਵੀ ਸਵਾਲ ਖੜ੍ਹੇ ਕੀਤੇ ਹਨ। ਅਦਾਲਤ ਦਾ ਮੰਨਣਾ ਹੈ ਕਿ ਪੁਲਿਸ ਨੇ ਮਾਮਲੇ ਦੀ ਸਿਰਫ ਸਤਹੀ ਜਾਂਚ ਕੀਤੀ ਹੈ, ਜਦ ਕਿ ਮਾਮਲੇ ਦੀ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਹੈ। ਦਰਅਸਲ ਦੇ ਵਿੱਚ ਲੜਕੀ ਦੇ ਪਰਿਵਾਰ ਦੇ ਵੱਲੋਂ ਧਮਕੀਆਂ ਮਿਲਣ ਤੇ ਇੱਕ ਜੋੜੇ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਲੜਕੀ ਦਾ ਪਰਿਵਾਰ ਇਸ ਰਿਸ਼ਤੇ ਦੇ ਖਿਲਾਫ ਸੀ, ਕਿਉਂਕਿ ਲੜਕੀ ਨੇ ਇਸਲਾਮ ਕਬੂਲ ਕਰਕੇ ਵਿਆਹ ਕਰਵਾਇਆ ਸੀ। ਵਿਆਹ 6 ਜੁਲਾਈ ਨੂੰ ਚੰਡੀਗੜ੍ਹ ਦੇ ਨਾਏਗਾਂਵ ਵਿੱਚ ਹੋਇਆ ਸੀ। ਜੋੜੇ ਨੇ ਅਦਾਲਤ ਦੇ ਵਿੱਚ ਵਿਆਹ ਦਾ ਸਰਟੀਫਿਕੇਟ ਵੀ ਪੇਸ਼ ਕੀਤਾ ਸੀ। ਜਦੋਂ ਹਾਈ ਕੋਰਟ ਨੇ ਤਸਵੀਰਾਂ ਦੇਖੀਆਂ ਤਾਂ ਪਤਾ ਲੱਗਿਆ ਕਿ ਵਿਆਹ ਮਸਜਿਦ 'ਚ ਨਹੀਂ, ਸਗੋਂ ਆਟੋ ਰਿਕਸ਼ਾ ਦੇ ਵਿੱਚ ਹੋਇਆ ਏ। ਜਦੋਂ ਅਦਾਲਤ ਨੇ ਇਸ ਬਾਰੇ ਪਟੀਸ਼ਨਰਾਂ ਤੇ ਵਕੀਲ ਨੂੰ ਪੁੱਛਿਆ ਤਾਂ ਉਹਨਾਂ ਦਾ ਵੀ ਇਹ ਮੰਨਣਾ ਹੈ ਕਿ ਵਿਆਹ ਦੀਆਂ ਰਸਮਾਂ ਆਟੋ ਰਿਕਸ਼ਾ ਦੇ ਵਿੱਚ ਹੀ ਕੀਤੀਆਂ ਗਈਆਂ ਏ। ਇਸ ਮਾਮਲੇ ਦੇ ਵਿੱਚ ਹਾਈ ਕੋਰਟ ਵੱਲੋਂ ਦਿੱਤੇ ਗਏ ਹੁਕਮ ਇਸ ਪ੍ਰਕਾਰ ਹਨ ਕਿ ਅਦਾਲਤ ਨੇ ਕਿਹਾ ਹੈ ਕਿ ਇਹ ਵਿਆਹ ਇੱਕ ਧੋਖਾ ਜਾਪਦਾ ਹੈ, ਕਿਉਂਕਿ ਇਹ ਕਲਪਨਾ ਤੋਂ ਪਰੇ ਆ। ਮੁਸਲਿਮ ਕਾਨੂੰਨ ਦੇ ਤਹਿਤ ਇੱਕ ਮੌਲਵੀ ਨੇ ਦੋ ਗਵਾਹਾਂ ਦੀ ਮੌਜੂਦਗੀ ਤੋਂ ਬਿਨਾਂ ਹੀ ਇੱਕ ਆਟੋ ਰਿਕਸ਼ਾ ਦੇ ਵਿੱਚ ਨਿਕਾਹ ਕਰਵਾ ਦਿੱਤਾ। ਇਹ ਵਿਆਹ ਨਾਏਗਾਂਵ ਮੋਹਾਲੀ ਦੀ ਮਸਜਿਦ ਦੇ ਵਿੱਚ ਹੋਇਆ ਦੱਸਿਆ ਜਾਂਦਾ ਹੈ। ਪਟੀਸ਼ਨ ਅਦਾਲਤ ਨੇ ਮਨ ਦੇ ਵਿੱਚ ਡੂੰਘਾ ਅਤੇ ਸਪਸ਼ਟ ਸ਼ੱਕ ਪੈਦਾ ਕਰਦੀ ਹੈ, ਜਿਸ ਨੂੰ ਸੁਤੰਤਰ ਅਤੇ ਕੇਂਦਰੀ ਏਜੰਸੀ ਭਾਵ ਸੀਬੀਆਈ ਰਾਹੀਂ ਜਾਂਚ ਕਰਕੇ ਦੂਰ ਕਰਨ ਦੀ ਲੋੜ ਹੈ। ਹਾਈ ਕੋਰਟ ਦੇ ਇਸ ਹੁਕਮ ਤੋਂ ਬਾਅਦ ਸੀਬੀਆਈ ਨੂੰ ਇਸ ਮਾਮਲੇ ਦੀ ਡੂੰਘਾਈ ਤੱਕ ਜਾਂਚ ਕਰਨੀ ਪਵੇਗੀ।